ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਅਪੀਲ ਕਰਦਾ ਵਾਂ ਸਮੁੱਚੇ ਦੇਸ਼ ਵਾਸੀਆਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੀਆਂ ਅਫਵਾਹਾਂ ਤੁਹਾਨੂੰ ਜ਼ਿਆਦਾ ਸੁਣਨ ਵਿੱਚ ਆਉਂਦੀਆਂ, ਤੁਸੀਂ ਉਹਨਾਂ ਦੇ ਵੱਲ ਧਿਆਨ ਨਾ ਕਰੋ ਔਰ ਆਪਾਂ ਅੱਖੀਂ ਵੇਖੀ ਗੱਲ 'ਤੇ ਯਕੀਨ ਕਰਨ ਵਾਲੀ ਸੋਚ ਰੱਖੀਏ, ਕਿਉਂਕਿ ਸੋਸ਼ਲ ਮੀਡੀਆ 'ਤੇ ਵੀ ਬਹੁਤ ਸਾਰੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਵਾ ਅਤੇ ਸਾਡਾ ਗੋਦੀ ਮੀਡੀਆ ਵੀ ਇਸ ਤਰੀਕੇ ਨਾਲ ਜਿਹੜਾ ਵਾ ਆਪਣਾ ਰੋਲ ਅਦਾ ਕਰ ਰਿਹਾ ਕਿ ਜਿਵੇਂ ਹੁਣੇ ਹੀ ਸਾਰਾ ਕੁਛ ਹੋ ਜਾਣਾ, ਸ਼ਾਇਦ ਦੇਸ਼ ਹੀ ਤਬਾਹ ਹੋ ਜਾਣਾ, ਸ਼ਾਇਦ ਲੋਕ ਹੀ ਖਤਮ ਹੋ ਜਾਣੇ, ਸ਼ਾਇਦ ਪਤਾ ਨਹੀਂ ਕਿੰਨੇ ਕੁ ਜਿਹੜੇ ਆ ਬੰਬ ਜਿਹੜੇ ਸਾਡੇ ਉੱਪਰ ਡਿੱਗ ਪੈਣੇ ਆ। ਹੈ ਇਹ ਗੱਲਾਂ ਜਿਹੜੀਆਂ ਵਾ ਸੋਭਦੀਆਂ ਨਹੀਂ ਗੀਆਂ, ਕਿਉਂਕਿ ਮੀਡੀਆ ਵੀ ਇੱਕ ਆਰਮੀ ਦੀ ਤਰ੍ਹਾਂ ਚੌਥਾ ਥੰਮ੍ਹ ਆ ਔਰ ਮੀਡੀਆ ਨੂੰ ਆਪਣਾ ਵਧੀਆ ਰੋਲ ਅਦਾ ਕਰਨਾ ਚਾਹੀਦਾ। ਲੋਕਾਂ ਨੂੰ ਹੌਸਲਾ ਦੇਣ ਦੀ ਲੋੜ ਆ, ਲੋਕਾਂ ਦੀ ਹੌਸਲਾ ਅਫਜ਼ਾਈ ਕਰਨ ਦੀ ਲੋੜ ਹੈ, ਲੋਕਾਂ ਦੀ ਸਮਾਨ ਦੀ, ਮਾਲ ਦੀ, ਜਾਨ ਦੀ ਰਾਖੀ ਕਰਨ ਦੀ ਲੋੜ ਆ। ਔਰ ਨਾਲ ਹੀ ਮੈਂ ਇਹ ਗੱਲ ਜਿਹੜੀਆਂ ਸਰਕਾਰਾਂ ਆਪਸ ਵਿੱਚ ਟੱਕਰੀਆਂ ਹੋਈਆਂ ਵਾ, ਉਹਨਾਂ ਨੂੰ ਵੀ ਇਹ ਗੱਲ ਸੋਚਣ ਦੀ ਲੋੜ ਆ ਕਿ ਇਹ ਜਿਹੜੀ ਜੰਗ ਪੱਚੀ ਦੀ ਆ, ਦੋ ਹਜ਼ਾਰ ਪੱਚੀ ਦੀ ਜੰਗ ਆ, ਇਹ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲੀ ਜੰਗ ਨਜ਼ਰ ਆ ਰਹੀ ਆ। ਕਿਉਂ ਆ ਰਹੀ ਆ? ਕਿਉਂਕਿ ਮੈਂ ਇਹ ਗੱਲ ਤਾਂ ਕਹਿ ਰਿਹਾ ਵਾਂ ਕਿ ਸਿਵਲਿੰਗ ਲੋਕਾਂ ਦੇ ਉੱਤੇ ਵਾਰ ਕੀਤਾ ਜਾ ਰਿਹਾ। ਜੇ ਪੁਲਵਾਮਾ, ਪਹਿਲਗਾਮ ਦੇ ਵਿੱਚ ਘਟਨਾ ਵਾਪਰੀ ਅਤੇ ਉੱਥੇ ਵੀ ਸਿਵਲਿੰਗ ਲੋਕਾਂ ਦੇ ਨਾਲ ਜਿਹੜਾ ਵਾ ਜ਼ੁਲਮ ਹੋਇਆ, ਸਿਵਲਿੰਗ ਲੋਕਾਂ ਨੂੰ ਗੋਲੀਆਂ ਮਾਰੀਆਂ ਗਈਆਂ। ਹੁਣ ਵੀ ਜਿਹੜੀ ਜੰਗ, ਖਾਨਾ ਜੰਗ ਚੱਲ ਰਹੀ ਆ ਦੋਨਾਂ ਦੇਸ਼ਾਂ ਦੀ, ਹੁਣ ਵੀ ਸਿਵਲ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਵਾ ਔਰ ਇਹਦੇ ਵਾਸਤੇ ਸਾਡੀਆਂ ਸਰਕਾਰਾਂ ਨੂੰ ਕੋਈ ਨਾ ਕੋਈ ਹੱਲ ਲੱਭਣਾ ਚਾਹੀਦਾ ਕਿ ਜਿਹੜੀ ਜੰਗ ਆ ਇਹਨੂੰ ਡੱਕਿਆ ਜਾਵੇ ਔਰ ਇਹਦੇ ਬਹੁਤ ਸਾਰੇ ਹੋਰ ਵੀ ਹੱਲ ਹੋ ਸਕਦੇ ਆ, ਕਿਉਂਕਿ ਲੜਾਈ ਤਾਂ ਦਹਿਸ਼ਤਗਰਦਾਂ ਦੇ ਵਿਰੁੱਧ ਆ, ਪਰ ਇੱਥੇ ਮਾਰਿਆ ਕਿਹਨੂੰ ਜਾ ਰਿਹਾ ਵਾ, ਨਿਸ਼ਾਨਾ ਕਿਹਨੂੰ ਬਣਾਇਆ ਜਾ ਰਿਹਾ? ਜਿਹੜੇ ਆਮ ਲੋਕ ਆ, ਜਿਹੜੇ ਆਪਣਾ ਗੁਜ਼ਾਰਾ ਆਪਣੀ ਮਿਹਨਤ ਕਰਕੇ ਕਰਦੇ ਆ ਔਰ ਆਪਣੇ ਘਰ ਉਹਨਾਂ ਨੇ ਆਪਣੇ ਨਹੁੰ ਘਸਾ ਕੇ, ਮਿਹਨਤ ਕਰਕੇ ਆਪਣੇ ਮਕਾਨ ਬਣਾਏ ਸੀ, ਅੱਜ ਉਹਨਾਂ ਦੇ ਘਰਾਂ ਦੇ ਉੱਪਰ ਜਿਹੜਾ ਵਾ ਬੰਬਬਾਰੀ ਹੋ ਰਹੀ ਆ। ਬਲਕਿ ਜੰਗ ਜਿਹੜੀ ਆ ਨਹੀਂ ਹੋਣੀ ਚਾਹੀਦੀ ਔਰ ਸਰਕਾਰਾਂ ਨੂੰ ਔਰ ਬਾਹਰਲੀਆਂ ਜਿਹੜੀਆਂ ਸਾਡੀਆਂ ਵਰਲਡ ਦੀਆਂ ਪਾਵਰਾਂ ਵਾ, ਉਹਨਾਂ ਨੂੰ ਇਹਦੇ ਵਿੱਚ ਆ ਕੇ ਦਖਲ ਦੇਣ ਦੀ ਲੋੜ ਆ। ਮੈਂ ਬਾਰ-ਬਾਰ ਅਮਰੀਕਾ ਜਿਹੜੀ ਸਾਡੀ ਇੱਕ ਉਹ ਕੰਟਰੀ ਆ ਜਿਹੜੀ ਸਾਰਿਆਂ ਦੀ ਸਰਪੰਚ ਆ ਔਰ ਸਾਰਿਆਂ ਨੂੰ ਉਤਾੜਨਾ ਕਰ ਸਕਦੀ ਆ, ਉਹ ਡੱਕ ਵੀ ਸਕਦੀ ਆ। ਇਸ ਕਰਕੇ ਮੇਰੀ ਹੱਥ ਜੋੜ ਕੇ ਡੋਨਲਡ ਟਰੰਪ ਨੂੰ ਵੀ ਬੇਨਤੀ ਹੈ ਕਿ ਇਹ ਜਿਹੜਾ ਜੰਗ ਆ ਦੋਨਾਂ ਦੇਸ਼ਾਂ ਦਾ, ਭਾਰਤ ਪਾਕਿਸਤਾਨ ਦਾ, ਇਹਨੂੰ ਡੱਕਿਆ ਜਾਵੇ, ਕਿਉਂਕਿ ਇਹ ਜੰਗ ਘੱਟ ਨਜ਼ਰ ਆ ਰਿਹਾ ਵਾ, ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲੀ ਗੱਲ ਵੱਧ ਨਜ਼ਰ ਆ ਰਹੀ ਆ।
ਕਿਉਂਕਿ ਜੰਗ ਤਾਂ ਪਹਿਲਾਂ ਵੀ ਹੁੰਦੇ ਸੀ, ਪਰ ਸਿਵਲਿੰਗ ਲੋਕਾਂ ਦਾ ਨੁਕਸਾਨ ਨਹੀਂ ਸੀ ਐਡੀ ਵੱਡੀ ਮਾਤਰਾ 'ਚ ਹੁੰਦਾ, ਜਿਸ ਤਰੀਕੇ ਨਾਲ ਅੱਜ ਬੰਬਬਾਰੀ ਸਿਵਲਿੰਗ ਲੋਕਾਂ ਦੇ ਉੱਪਰ ਕੀਤੀ ਜਾ ਰਹੀ ਆ। ਇਹ ਜਿਹੜੀ ਬੰਬਬਾਰੀ ਦਾ ਜਿਹੜਾ ਸਿੱਧਾ ਸਿੱਧਾ ਇਫੈਕਟ ਆ, ਇਹ ਦੋਨਾਂ ਸਰਕਾਰਾਂ ਨੂੰ ਜਵਾਬ ਦੇਣਾ ਪੈ ਸਕਦਾ ਵਾ, ਹਿੰਦੁਸਤਾਨ ਦੀ ਸਰਕਾਰ ਨੂੰ ਵੀ ਔਰ ਪਾਕਿਸਤਾਨ ਦੀ ਸਰਕਾਰ ਨੂੰ ਵੀ, ਉੱਥੋਂ ਦੀ ਆਵਾਮ ਨੂੰ, ਹਿੰਦੁਸਤਾਨ ਦੇ ਲੋਕਾਂ ਨੂੰ। ਜੰਗ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਇਹ ਤਾਂ ਹਟ ਹੀ ਜਾਊਗੀ, ਪਰ ਇਸ ਜੰਗ ਦਾ ਸਿੱਟਾ ਕੀ ਨਿਕਲੂਗਾ, ਇਹ ਸੋਚਣ ਦੀ ਲੋੜ ਆ। ਔਰ ਉਹਨਾਂ ਸਰਕਾਰਾਂ ਨੂੰ ਵੀ ਇਹ ਗੱਲ ਸੋਚਣ ਦੀ ਲੋੜ ਆ ਕਿ ਅਸੀਂ ਇਹ ਲੋਕਾਂ ਦੀ ਮਾਲ ਜਾਨ ਦੀ ਰਾਖੀ ਕਰਨਾ ਸਰਕਾਰਾਂ ਦਾ ਫਰਜ਼ ਆ। ਸਰਕਾਰਾਂ ਚੁਣੀਆਂ ਇਸੇ ਕਰਕੇ ਜਾਂਦੀਆਂ, ਸਰਕਾਰਾਂ ਨੂੰ ਪਾਵਰਾਂ ਇਸੇ ਕਰਕੇ ਦਿੱਤੀਆਂ ਜਾਂਦੀਆਂ। ਫਿਰ ਜੰਗ ਲਾਉਣ ਤੋਂ ਪਹਿਲਾਂ ਪੰਜਾਬ ਨੂੰ ਵੀ ਭਰੋਸੇ 'ਚ ਲੈਣਾ ਚਾਹੀਦਾ ਸੀ। ਜਿਹੜੇ ਹੋਰ ਪਾਕਿਸਤਾਨ ਨਾਲ ਲੱਗਦੇ ਬਾਰਡਰ ਆ, ਉਸ ਉਹਨਾਂ ਦੇ ਰਾਜਾਂ ਦੇ ਮੁੱਖ ਮੰਤਰੀਆਂ ਨਾਲ, ਉੱਥੋਂ ਦੇ ਮੰਤਰੀਆਂ ਨਾਲ, ਜਿਹੜੀ ਸੈਂਟਰ ਦੀ ਮਿਨਿਸਟਰੀ ਆ, ਉਹਨਾਂ ਨੂੰ ਤਾਲਮੇਲ ਕਰਕੇ ਔਰ ਕੁਛ ਨਾ ਕੁਛ ਲੋਕਾਂ ਨੂੰ ਜਿਹੜੀਆਂ ਸੀ ਹਦਾਇਤਾਂ ਜਾਰੀ ਕਰਨੀਆਂ ਚਾਹੀਦੀਆਂ ਸੀ ਕਿ ਲੋਕ ਆਪਣੀ ਜਾਨ ਕਿਵੇਂ ਬਚਾ ਸਕਦੇ ਆ, ਕਿਉਂਕਿ ਇਹ ਤਾਂ ਉਹ ਕੰਮ ਕਰ ਦਿੱਤਾ, ਵਿਹੜੇ ਆਈ ਜੰਝ ਵਿੰਨ੍ਹੋ ਕੁੜੀ ਦੇ ਕੰਨ। ਉਹ ਗੱਲ ਹੋ ਗਈ ਵੀ ਜਦੋਂ ਦੁਸ਼ਮਣ ਚੜ੍ਹ ਕੇ ਆ ਗਿਆ ਤੇ ਅਸੀਂ ਬਲੈਕ ਆਊਟ ਕਰ ਦਿੱਤਾ, ਅਸੀਂ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ। ਇਹ ਜਿਹੜੀ ਜੰਗ ਆ, ਦੋ ਹਜ਼ਾਰ ਪੱਚੀ ਦੀ ਜੰਗ, ਇਤਿਹਾਸ ਦੇ ਵਿੱਚ ਉਹਨਾਂ ਅੱਖਰਾਂ 'ਚ ਲਿਖੀ ਜਾਊਗੀ ਜਿਨ੍ਹਾਂ ਅੱਖਰਾਂ ਦੇ ਨਾਲ ਇਨਸਾਨੀਅਤ ਸ਼ਰਮਸਾਰ ਹੁੰਦੀ ਨਜ਼ਰ ਆਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।